ਇਸ ਵੇਲੇ ਦੀ ਸਭ ਤੋਂ ਅਹਿਮ ਤੇ ਵੱਡੀ ਖਬਰ ਪਟਿਆਲਾ 'ਚ ਕਰਨਲ ਪੁਸ਼ਪਿੰਦਰ ਬਾਠ ਦੇ ਨਾਲ ਹੋਈ ਕੁੱਟਮਾਰ ਮਾਮਲੇ ਦੇ ਨਾਲ ਹੀ ਜੁੜੀ ਹੋਈ ਸਾਹਮਣੇ ਆ ਰਹੀ ਆ। ਪਹਿਲਾਂ ਤਿੰਨ ਦਿਨ ਧਰਨਾ ਚੱਲਿਆ, ਫਿਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ ਮੁਲਾਕਾਤ ਲਈ ਸਮਾਂ ਮਿਲ ਗਿਆ, ਪਰ ਹੁਣ ਇਹ ਮਾਮਲਾ ਹਾਈ ਕੋਰਟ ਦੇ ਵਿੱਚ ਪਹੁੰਚਿਆ ਤੇ ਹਾਈ ਕੋਰਟ ਦੇ ਵੱਲੋਂ ਪੰਜਾਬ ਸਰਕਾਰ ਨੂੰ ਦੋ ਦਿਨ ਦਾ ਸਮਾਂ ਦੇ ਦਿੱਤਾ। ਦੋ ਦਿਨ ਦਾ ਸਮਾਂ ਦੇ ਕੇ ਕਿਹਾ ਕਿ ਆਖਰ ਕਿਉਂ ਕਰਨਲ ਪੁਸ਼ਪਿੰਦਰ ਸਿੰਘ ਕੁੱਟਮਾਰ ਮਾਮਲੇ ਦੇ ਵਿੱਚ ਐਫ ਆਈ ਆਰ ਕਰਨ 'ਚ ਦੇਰੀ ਕੀਤੀ ਆ। ਤਾਂ ਐਫ ਆਈ ਆਰ ਦਰਜ ਕਰਨ 'ਚ ਐਫ ਆਈ ਆਰ ਜੋ ਪੁਲਿਸ ਮੁਲਾਜ਼ਮਾਂ ਦੇ ਉੱਤੇ ਹੋਈ ਆ, ਜਿਨ੍ਹਾਂ ਦੇ ਉੱਤੇ ਇਲਜ਼ਾਮ ਲੱਗੇ ਨੇ, ਪਹਿਲਾਂ ਜ਼ੀਰੋ ਐਫ ਆਈ ਆਰ ਦਰਜ ਕਰ ਦਿੱਤੀ ਸੀ ਅਣਪਛਾਤੇ ਵਿਅਕਤੀਆਂ ਦੇ ਉੱਤੇ, ਤਾਂ ਉਸ ਤੋਂ ਬਾਅਦ ਦੁਬਾਰਾ ਤੋਂ ਐਫ ਆਈ ਆਰ ਦਰਜ ਕੀਤੀ ਜਦੋਂ ਪੁਲਿਸ ਦੇ ਉੱਤੇ ਦਬਾਅ ਬਣਦਾ ਹੋਇਆ ਨਜ਼ਰ ਆਇਆ। ਤਾਂ ਰਾਤ ਦੇ ਦੋ ਢਾਈ ਵਜੇ ਕਹਿੰਦੇ ਐਫ ਆਈ ਆਰ ਦਰਜ ਕੀਤੀ, ਜਿਸ ਦੇ ਵਿੱਚ ਫਿਰ by name by name F I R ਦਰਜ ਕੀਤੀ ਗਈ ਆ। ਉਣਾਸਠ ਐਫ ਆਈ ਆਰ ਦੇ ਵਿੱਚ ਉਹਨਾਂ ਸਾਰੇ ਮੁਲਜ਼ਮਾਂ ਦੇ ਨਾਮ ਨੇ, ਚਾਰ ਐਸ ਐਚ ਓਆਂ ਸਮੇਤ ਬਾਕੀ ਜੋ ਉਹਨਾਂ ਦੇ ਨਾਲ ਸਾਥੀ ਸੀ ਉਹਨਾਂ ਦੇ ਨਾਮ ਜਿਹੜੇ ਨੇ ਐਫ ਆਈ ਆਰ ਦੇ ਵਿੱਚ ਪਾਏ ਗਏ ਨੇ। ਤਾਂ ਇਸ ਐਫ ਆਈ ਆਰ ਨੂੰ ਕਰਨ ਪਿੱਛੇ ਦੇਰੀ ਹੋਈ ਹੈ। ਇਸ ਦੇਰੀ ਨੂੰ ਲੈ ਕੇ ਹੁਣ ਜਿਹੜਾ ਪੰਜਾਬ ਹਰਿਆਣਾ ਹਾਈ ਕੋਰਟ ਦੇ ਵੱਲੋਂ ਪੰਜਾਬ ਸਰਕਾਰ ਨੂੰ ਜਿਹੜੀ ਫਟਕਾਰ ਲਗਾਈ ਆ, ਦੋ ਦਿਨ ਦਾ ਸਮਾਂ ਮੰਗਿਆ ਕਿ ਆਖਰ ਕਿਉਂ ਦੇਰੀ ਹੋਈ ਆ। ਤਾਂ ਦਰਅਸਲ ਤੇਰਾਂ ਚੌਦਾਂ ਦੀ ਤਰੀਕ ਦੀ ਰਾਤ ਨੂੰ, ਤੇਰਾਂ ਚੌਦਾਂ ਮਾਰਚ ਦੀ ਰਾਤ ਨੂੰ ਪਟਿਆਲਾ ਦੇ ਰਜਿੰਦਰਾ ਹਸਪਤਾਲ ਦੇ ਬਾਹਰ ਬਣੇ ਇੱਕ ਢਾਬੇ ਦੇ ਉੱਤੇ ਪੁਸ਼ਪਿੰਦਰ ਬਾਠ ਤੇ ਉਸਦੇ ਬੇਟੇ ਦੇ ਨਾਲ ਪੁਲਿਸ ਮੁਲਾਜ਼ਮਾਂ ਦੇ ਵੱਲੋਂ ਕੁੱਟਮਾਰ ਕਰ ਦਿੱਤੀ ਜਾਂਦੀ ਆ। ਤਾਂ ਕੁੱਟਮਾਰ ਕਿਉਂ ਹੁੰਦੀ ਆ? ਇੱਕ ਗੱਡੀ ਦੀ ਪਾਰਕਿੰਗ ਨੂੰ ਲੈ ਕੇ ਬਹਿਸਬਾਜ਼ੀ ਸ਼ੁਰੂ ਹੁੰਦੀ ਆ। ਬਹਿਸਬਾਜ਼ੀ ਜਿਹੜੀ ਆ ਤਕਰਾਰ ਦੇ ਵਿੱਚ ਬਦਲ ਜਾਂਦੀ ਆ। ਤਕਰਾਰ ਇੰਨਾ ਵੱਧ ਜਾਂਦਾ ਕਿ ਹੱਥੋਂ ਪਾਈ ਤੱਕ ਗੱਲ ਪਹੁੰਚ ਜਾਂਦੀ ਆ। ਪਰ ਉਸ ਵੇਲੇ ਨਾ ਤਾਂ ਕਰਨਲ ਨੇ ਵਰਦੀ ਪਾਈ ਸੀ ਤੇ ਨਾ ਹੀ ਪੁਲਿਸ ਮੁਲਾਜ਼ਮ ਵਰਦੀ ਦੇ ਵਿੱਚ ਸੀ, ਨਾ ਹੀ ਪੁਲਿਸ ਵਾਲਿਆਂ ਨੂੰ ਪਤਾ ਸੀ ਕਿ ਉਹ ਕਰਨਲ ਹੈ ਤੇ ਨਾ ਹੀ ਕਰਨਲ ਨੂੰ ਪਤਾ ਸੀ ਕਿ ਇਹ ਪੁਲਿਸ ਮੁਲਾਜ਼ਮ ਨੇ। ਤਾਂ ਘਸੁੰਨ ਮੁੱਕੇ ਚੱਲੇ, ਗੱਲਬਾਤ ਹੋਈ, ਕਾਫੀ ਜ਼ਿਆਦਾ ਲੜਾਈ ਜਿਹੜੀ ਉੱਪਰ ਤੱਕ ਚਲੇ ਗਈ। ਤਾਂ ਹੁਣ ਇਹ ਲੜਾਈ ਜਿਹੜੀ ਆ, ਇਹ ਮੁੱਦਾ ਜਿਹੜਾ ਆ ਕਾਫੀ ਗਰਮਾਉਂਦਾ ਹੋਇਆ ਨਜ਼ਰ ਆਇਆ ਸੀ। ਤਿੰਨ ਦਿਨਾਂ ਤੋਂ ਪਟਿਆਲਾ ਦੇ ਵਿੱਚ ਧਰਨਾ ਵੀ ਚੱਲ ਰਿਹਾ ਸੀ, ਪਰ ਇਹ ਧਰਨਾ ਬੀਤੇ ਕੱਲ ਸਮਾਪਤ ਇੱਕ ਭਰੋਸੇ ਤੋਂ ਬਾਅਦ ਹੋਇਆ, ਕਿਉਂਕਿ ਭਰੋਸਾ ਮਿਲ ਗਿਆ ਸੀ ਕਰਨਲ ਬਾਠ ਦੀ ਪਤਨੀ ਨੂੰ ਕਿ ਉਹਨਾਂ ਦੀ ਮੁਲਾਕਾਤ ਜਿਹੜੀ ਆ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ ਹੋਵੇਗੀ। ਇਕੱਤੀ ਮਾਰਚ ਦੁਪਹਿਰ ਬਾਰਾਂ ਵਜੇ ਦਾ ਸਮਾਂ ਦੇ ਦਿੱਤਾ ਸੀ। ਪਰ ਹੁਣ ਇਹ ਹਾਈ ਕੋਰਟ ਦੇ ਵਿੱਚ ਮਾਮਲਾ ਪਹੁੰਚਿਆ ਤਾਂ ਵੱਡਾ ਫੈਸਲਾ ਜਿਹੜਾ ਹਾਈ ਕੋਰਟ ਦਾ ਹੱਕ ਦੇ ਵਿੱਚ ਆ ਸਕਦਾ। ਹਾਲਾਂਕਿ ਉਹ ਪੁਲਿਸ ਮੁਲਾਜ਼ਮ ਸਸਪੈਂਡ ਵੀ ਕਰ ਦਿੱਤੇ ਗਏ ਨੇ, ਉਹਨਾਂ ਪੁਲਿਸ ਮੁਲਾਜ਼ਮਾਂ ਦੇ ਤਬਾਦਲੇ ਵੀ ਕਰ ਦਿੱਤੇ, ਪਰ ਪੁਸ਼ਪਿੰਦਰ ਕਰਨਲ ਬਾਠ ਦੀ ਪਤਨੀ ਇਸ ਗੱਲ ਦੇ ਉੱਤੇ ਅੜੇ ਨੇ ਕਿ ਐਸਐਸਪੀ ਪਟਿਆਲਾ ਨਾਨਕ ਸਿੰਘ ਦਾ ਤਬਾਦਲਾ ਕੀਤਾ ਜਾਵੇ, ਸੀਬੀਆਈ ਦੀ ਤੋਂ ਜਾਂਚ ਕਰਵਾਈ ਜਾਵੇ ਇਸ ਮਾਮਲੇ ਦੀ, ਕਿਉਂਕਿ ਕਹਿੰਦੇ ਅਸੀਂ ਸਾਨੂੰ ਭਰੋਸਾ ਪੁਲਿਸ ਦੇ ਉੱਤੇ ਨਹੀਂ ਆ। ਜਿਨ੍ਹਾਂ ਪੁਲਿਸ ਮੁਲਾਜ਼ਮਾਂ ਦੀ ਡਿਊਟੀ ਲਗਾਈ ਆ, ਸਿੱਟ ਹਾਲਾਂਕਿ ਇਸ ਮਾਮਲੇ ਦੇ ਵਿੱਚ ਬਣਾ ਦਿੱਤੀ ਸਪੈਸ਼ਲ ਇਨਵੈਸਟੀਗੇਸ਼ਨ ਟੀਮ, ਪਰ ਉਸ ਟੀਮ ਦੇ ਜੋ ਮੈਂਬਰ ਨੇ ਕਹਿੰਦੇ ਤਾਂ ਕਹਿੰਦੇ ਉਹ ਵੀ ਤਾਂ ਪੁਲਿਸ ਵਾਲੇ ਨੇ, ਕਹਿੰਦੇ ਇਹ ਸੀਬੀਆਈ ਨੂੰ ਜਿਹੜੀ ਆ ਸਾਰੀ ਜਾਂਚ ਦੇ ਦਿੱਤੀ ਜਾਵੇ, ਅਸੀਂ ਸਮਝਾਂਗੇ ਸਾਨੂੰ ਇਨਸਾਫ ਮਿਲ ਗਿਆ। ਤਾਂ ਖੈਰ ਹੁਣ ਹਾਈ ਕੋਰਟ ਦੇ ਵਿੱਚ ਮਾਮਲਾ ਪਹੁੰਚ ਚੁੱਕਿਆ। ਹਾਈ ਕੋਰਟ ਦੇ ਵਿੱਚ ਦੋ ਦਿਨਾਂ ਦੇ ਅੰਦਰ ਪੰਜਾਬ ਸਰਕਾਰ ਕਿਹੋ ਜਿਹਾ ਜਵਾਬ ਦਾਇਰ ਕਰਦੀ ਆ, ਕਿਹੋ ਜਿਹਾ ਜਵਾਬ ਜਿਹੜਾ ਦਾਖਲ ਕਰਦੀ ਆ, ਉਸ ਤੋਂ ਬਾਅਦ ਹਾਈ ਕੋਰਟ ਦਾ ਰੁਖ ਕੀ ਹੁੰਦਾ, ਇਹ ਦੇਖਣ ਵਾਲੀ ਗੱਲ ਹੈ। ਪਰ ਕੱਲ ਜੋ ਧਰਨਾ ਖਤਮ ਕਰਨ ਤੋਂ ਬਾਅਦ ਪੁਸ਼ਪਿੰਦਰ ਕਰਨਲ ਕਰਨਲ ਪੁਸ਼ਪਿੰਦਰ ਬਾਠ ਦੀ ਪਤਨੀ ਦੇ ਵੱਲੋਂ ਸ਼ਬਦ ਕਹੇ ਗਏ ਸੀ, ਇੱਕ ਵਾਰ ਤੁਹਾਨੂੰ ਉਹ।